ਹਰਜੋਤ ਸਿੰਘ ਬੈਂਤ ਜੀ এডਿਊਕੇਸ਼ਨ ਮਿਨਿਸਟਰ ਸਹਿਬਾਨ ਔਰ ਹਲਕਾ ਰੋਪੜ ਦੇ ਨੁਮਾਇੰਦਗੀ ਕਰ ਰਹੇ ਐਮ ਐਲ ਏ ਦਿਨੇਸ਼ ਚੱਡਾ ਜੀ ਡਿਪਟੀ ਕਮਿਸ਼ਨਰ ਹਮਨਸ਼ੂ ਜੈਨ ਜੀ ਐਸਪੀ ਸਟਾਫ ਔਰ ਸਾਰੇ ਆਫਸਰ ਸਹਿਬਾਨ ਬਹੁਤ ਹੀ ਇੱਕ ਵੱਡੀ ਮਹਿੰਮ ਜਿਹੜੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਪੰਜਾਬ ਸ਼ੁਰੂ ਕੀਤੀ ਆ ਯੁੱਧ ਨਸ਼ਿਆਂ ਵਿਰੁੱਧ ਯੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਜਿਹੜੀ ਆ ਉਹ ਪੰਜਾਬ 'ਚ ਹੁਣ ਯੁੱਧ ਲੈਵਲ ਤੇ ਸ਼ੁਰੂ ਹੋ ਚੁੱਕੀ ਆ ਹੁਣ ਬਾਹਰ ਲੈਵਲ ਤੇ ਸ਼ੁਰੂ ਹੋ ਚੁੱਕੀ ਹੈ ਕਿਉਂਕਿ ਪਿਛਲੇ 3 ਸਾਲਾਂ ਤੋਂ ਲਗਾਤਾਰ ਸਰਕਾਰ ਜਿਹੜੀ ਆ ਉਹ ਨਸ਼ਿਆਂ ਨੂੰ ਖਤਮ ਕਰਨ ਤੇ ਲੱਗੀ ਹੋਈ ਆ ਪਰ ਲੇਕਿਨ ਹੁਣ ਉਹ ਦੌਰ ਚ ਸ਼ਾਮਲ ਹੋ ਚੁੱਕੀ ਆ ਸਰਕਾਰ ਤੇ ਜਦੋਂ ਆਖਰੀ ਹਮਲਾ ਜਿਹੜਾ ਉਹ ਨਸ਼ਿਆਂ ਦੇ ਖਿਲਾਫ ਹੋ ਰਿਹਾਗਾ ਪੂਰੇ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਮੇਰੀ ਅਗਵਾਈ ਚ ਕਮੇਟੀ ਦਾ ਕਤਲ ਕੀਤਾ ਗਿਆ ਜਿਹੜੀ ਕਿ ਪੂਰੇ ਪੰਜਾਬ ਦੇ ਅੰਦਰ ਇਸ ਸਪਰੇਸ਼ਨ ਨੂੰ ਦੇਖ ਰਹੀ ਆ ਪੂਰੇ ਪੰਜਾਬ ਦੇ ਲਗਭਗ ਅੱਜ ਮੇਰਾ ਚੌਥਾ ਡਿਸਟ੍ਰਿਕਟ ਆ ਕੱਲ ਤਿੰਨ ਡਿਸਟ੍ਰਿਕਟ ਦੋ ਡਿਸਟ੍ਰਿਕਟ ਕਬਰ ਕੀ ਸੋਰੀ ਤਿੰਨੇ ਡਿਸਟ੍ਰਿਕਟ ਕਿਤੇ ਸੀਗੇ ਅੱਜ ਦੋ ਡਿਸਟ੍ਰਿਕਟ ਕਵਰ ਕੀਤੇ ਨੇ ਅੱਜ ਪੰਜਵਾਂ ਡਿਸਟ੍ਰਿਕਟ ਆ ਸੋ ਲਗਾਤਾਰ ਮੈਂ ਪੂਰੇ ਪੰਜਾਬ ਜਾ ਰਹੇ ਹਾਂਗਾ ਜਿੱਥੇ ਮੇਰੀ ਡਿਊਟੀ ਲੱਗੀ ਆ ਮੇਰੇ ਕੈਬਨਟ ਦੇ ਕਲੀਗ ਅਮਨ अरोड़ा ਜੀ ਲਾਲਜੀਤ ਪੋਲਰ ਜੀ ਡਾਕਟਰ ਬਲਬੀਰ ਜੀ ਤਰਪੀ ਸੌਂਤ ਜੀ ਸਾਰੇ ਸਾਥੀ ਸਾਡੇ ਜਾ ਰਹੇ ਨੇ ਗਰਾਊਂਡ ਲੈਵਲ ਤੇ ਤੇ ਜਾ ਕੇ ਐਕਟੀਵਿਟੀ ਦੇਖ ਰਹੇ ਆ ਮੈਂ ਖੁਦ ਵੀ ਆ ਥੋੜਾ ਟਾਈਮ ਪਹਿਲਾਂ ਇੱਕ ਤੁਹਾਡੇ ਇਲਾਕੇ ਰੋਪੜ ਦੇ ਅੰਦਰ ਸ਼ਾਮਪੂਰ ਚ ਕਾਸ ਆਪਰੇਸ਼ਨ ਹੋ ਰਿਹਾ ਸੀਗਾ ਉਸ ਦੇ ਅੰਦਰ ਜਾ ਕੇ ਦੇਖਿਆ ਸੋ ਅੱਜ ਹੀ ਮੈਂ एसएसपी साहब ਨੂੰ ਵਧਾਈ ਦੇਣੀ ਚਾਹੁੰਨਾ ਕਿ ਉੱਥੇ ਆਪਰੇਸ਼ਨ ਜਿਹੜਾ ਇਹਨਾਂ ਦਾ ਸਫਲ ਹੋਇਆ ਉੱਥੇ ਵੀ ਇਹਨਾਂ ਨੂੰ ਇੱਕ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਜਿਹੜਾ ਉਹ ਡਿਟੈਕਟ ਹੋਇਆ ਕਮਰਸ਼ੀਅਲ ਕੁਆਂਟੀਟੀ ਦਾ ਕੇਸ ਜਿਹੜਾ ਉਹ ਮਿਲਿਆ ਕਿਉਂਕਿ ਸਾਡੇ ਸਾਰੇ ਪੁਲਿਸ ਅਫਸਰ ਸਹਿਬਾਨ ਸਾਰੇ ਸਾਡੇ ਸਿਵਲ ਦੇ ਅਧਿਕਾਰੀगण ਲਗਾਤਾਰ ਇਸ ਆਪਰੇਸ਼ਨ ਦੇ ਅੰਦਰ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਇਸ ਆਪਰੇਸ਼ਨ ਨੂੰ ਜਿਹੜੀ ਸਫਲਤਾ ਮਿਲ ਰਹੀ ਆ ਸੋ ਮੈਂ ਦੇਖ ਰਿਹਾ ਸੀਗਾ ਮੈਂ ਪ੍ਰਸ਼ਾਸਨ ਨੂੰ ਮੁਬਾਰਕਬਾਦ ਦੇਣੀ ਚਾਹੁੰਨਾ ਬੜਾ ਅੱਛਾ ਅੰਕੜਾ ਜਿਹੜਾ ਰੋਪੜ ਦਾ ਸਾਹਮਣੇ ਆਇਆਗਾ ਖਾਸ ਕਰਕੇ ਜੇ ਗੱਲ ਕਰਾਂ ਕਨਵੈਕਸ਼ਨ ਰੇਟ ਦਾ ਜਿਹੜੀ ਸਜ਼ਾਦਾਰਾਂ ਜਿਹੜੀ ਸਜ਼ਾਦਾਰ ਸਜ਼ਾਦਾਰਾਂ ਦੀ ਐਨਡੀਪੀਐਸ ਐਕਟ ਦੇ ਕੇਸਾਂ ਦੇ ਅੰਦਰ ਯਾਨੀ ਕਿ ਜਿਹੜੇ ਨਸ਼ੇ ਨਾਲ ਸੰਬੰਧਿਤ ਕੇਸ ਨੇ ਉਹਨਾਂ 'ਚ ਪਿਛਲੇ ਸਾਲ ਜਿਹੜੀ ਸਜ਼ਾਦਾਰ ਸੀਗੀ ਉਹ 92% ਰਹੀ ਹੋਰ ਉੱਪਰ ਦੀ 92% ਰਹੀ ਆ ਔਰ ਇਸ ਸਾਲ 95% ਰਹੀ ਆ 95% ਰਹੀ ਆ ਜਦਕਿ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਸੀ ਔਰ ਉਸ ਸਮੇਂ ਇਹ ਕਦੇ 40% ਤੋਂ ਨਹੀਂ ਵਧੀ ਸੀ ਜਦੋਂ ਪੰਜਾਬ 'ਚ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਉਦੋਂ ਕਦੇ 58% ਤੋਂ ਨਹੀਂ ਵਧੀ ਔਰ ਜਦੋਂ ਦੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ ਨੇ 86% ਤੋਂ ਕਦੇ ਨਹੀਂ ਘਟੀ ਇਹ ਅੰਕੜਾ ਇਸੇ ਗੱਲ ਦਾ ਆਪਸੀ ਸਬੂਤ ਆ ਕਿ ਕਿਸ ਤਰ੍ਹਾਂ ਸਰਕਾਰ ਜਿਹੜੀ ਆ ਬੜੀ ਮਜ਼ਬੂਤੀ ਦੇ ਨਾਲ ਪੰਜਾਬ 'ਚ ਨਸ਼ਾ ਖਤਮ ਕਰਨ ਲੱਗੀ ਹੋਈ ਆ ਮੈਂ ਥੋੜਾ ਹਿਸਟਰੀ 'ਚ ਜਾਊਂਗਾ ਪਿੱਛੇ ਪੰਜਾਬ ਦੇ ਅੰਦਰ ਚਿੱਟੇ ਦਾ ਨਾਂ ਕੋਈ ਜਾਣਦਾ ਨਹੀਂ ਸੀਗਾ ਪੰਜਾਬ ਦੇ ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖ ਲੋ ਕੋਈ ਚਿੱਟੇ ਦਾ ਨਾਂ ਤੱਕ ਲੈਣਾ ਦਾ ਦੂਰ ਦੀ ਗੱਲ ਪਤਾ ਹੀ ਨਹੀਂ ਸੀ ਵੀ ਕੀ ਚਿੱਟਾਗਾ ਜਦੋਂ ਪੰਜਾਬ ਦੇ ਅੰਦਰ 2007 ਤੋਂ ਲੈ ਕੇ 17 ਤੱਕ 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਭਾਜਪਾ ਦੀ ਸਰਕਾਰ ਰਹੀ ਤਾਂ ਉਸ ਸਮੇਂ ਪੰਜਾਬ ਦੇ ਅੰਦਰ ਚਿੱਟੇ ਦਾ ਵਪਾਰ ਜਿਹੜਾ ਉਹ ਵੱਡੇ ਪੱਧਰ ਤੇ ਹੋਇਆ ਉਹਦਾ ਪਸਾਰ ਵੱਡੇ ਪੱਧਰ ਤੇ ਹੋਇਆ ਵੱਡੇ ਪੱਧਰ ਤੇ ਨੌਜਵਾਨਾਂ ਨੂੰ ਸ਼ਿਕਾਰ ਬਣਾਇਆ ਗਿਆ ਔਰ ਬਹੁਤ ਸਾਰੇ ਨੌਜਵਾਨਾਂ ਨੂੰ ਮਰਨ ਲਈ ਮਜਬੂਰ ਕੀਤਾ ਗਿਆ ਔਰ ਉਸ ਤੋਂ ਬਾਅਦ ਦੇ ਕਾਂਗਰਸ ਪਾਰਟੀ ਨੇ 2017 ਚ ਇਲੈਕਸ਼ਨ ਲੜੀ ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਪਹਿਲੀ ਵਾਰ 2017 ਚ ਇਲੈਕਸ਼ਨ ਲੜੀ ਆ। ਔਰ 2017 ਦੇ ਵਿੱਚ ਹੀ ਕਾਂਗਰਸ ਪਾਰਟੀ ਇਲੈਕਸ਼ਨ ਲੜ ਰਹੇ ਸੀਗੇ, ਕਾਲੇ ਦਲ ਭਾਜਪਾ ਇਲੈਕਸ਼ਨ ਲੜ ਰਹੇ ਸੀਗੇ ਔਰ ਉਸ ਸਮੇਂ ਕਾਂਗਰਸ ਪਾਰਟੀ ਦੇ ਉਸ ਜਿਹੜੇ ਉਸ ਸਮੇਂ ਦੇ ਕੈਂਡੀਡੇਟ ਸੀ सीएम ਦੇ ਕੈਪਟਨ ਸਾਹਿਬ ਉਹਨਾਂ ਨੇ ਤਲਵੰਡੀ ਸਾਹਿਬ ਤੋਂ ਠੀਕ 35-40 ਕਿਲੋਮੀਟਰ ਦੂਰ ਖੜੇ ਹੋ ਕੇ ਔਰ ਦਮਨਵਾ ਸਾਹਿਬ ਵਾਲਾ ਹੱਥ ਕਰਕੇ ਕਿਹਾ ਸੀਗਾ ਕਿ ਮੈਂ ਗੁਟਕਾ ਸਾ ਮੱਥੇ ਨੂੰ ਲਾ ਕੇ ਸੌਂ ਖਾਨਾ ਕਿ ਮੈਂ 4 ਹਫ਼ਤੇ ਜੋ ਰਿਸ਼ਾ ਖਤਮ ਕਰ ਦੂੰਗਾ। ਇਹ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਜਿੱਤਣ ਦੇ ਲਈ ਕੈਪਟਨ ਸਾਹਿਬ ਨੇ ਕਾਂਗਰਸ ਪਾਰਟੀ ਨੇ ਲਈ ਸੀਗੀ ਚਾਰ ਹਫ਼ਤੇ ਤੱਕ ਹੀ ਚਾਰ ਸਾਲ ਬੀਤ ਗਏ ਸਾਢੇ 4 ਸਾਲ ਬੀਤ ਗਏ ਉਹ ਅਲਟੀਮੇਟਲੀ ਕਾਂਗਰਸ ਪਾਰਟੀ ਤੋਂ ਮੁੱਖ ਮੰਤਰੀ ਹਟਾਉਣਾ ਪਿਆ ਔਰ ਉਸ ਤੋਂ ਬਾਅਦ ਜਿਹੜਾ 6 ਮਹੀਨੇ ਦਾ ਮੁੱਖ ਮੰਤਰੀ ਬਣਿਆ ਉਹਨੇ ਵੀ ਕੋਈ ਪੰਜਾਬ ਦੇ ਅੰਦਰ ਇੱਕ ਵੀ ਕੰਮ ਨਹੀਂ ਕੀਤਾ ਬਲਕਿ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਇਤਿਹਾਸਿਕ ਜਿਹੜੀ ਜਿੱਤ ਆ ਉਹ ਆਮ ਆਦਮੀ ਪਾਰਟੀ ਦੀ ਝੋਲੀ ਚ ਪਾਈ ਕਿਉਂਕਿ ਆਮ ਆਦਮੀ ਪਾਰਟੀਆਂ ਅਸੀਂ 3 ਸਾਲ ਚ ਕੀਤੀਆਂ ਨੇਗੀਆਂ ਹੁਣ ਇਸ ਲੜਾਈ ਜਿਹੜੀ ਮੈਂ ਸਵਿਨਾੰਤਮ ਪੜਾਚ ਪਹੁੰਚ ਚੁੱਕੀ ਆਂ ਔਰ ਉਹ ਬਿਲਕੁਲ ਹੀ ਤਹਸ ਤਾਸ ਕਰਨ ਲਈ ਇਹਦਾ ਬਿਲਕੁਲ ਖੁਰਾਕ ਖੋਜ ਬਟਾਉਣ ਦੇ ਲਈ ਸਾਡੀ ਕਮੇਟੀ ਬਣੀ ਆ ਕਿ ਇਹਨੂੰ ਬਿਲਕੁਲ 4-5 ਮਹੀਨਿਆਂ ਦੇ ਅੰਦਰ-ਅੰਦਰ ਬਿਲਕੁਲ ਪੰਜਾਬ ਚੋਂ ਸਫਾਇਆ ਕੀਤਾ ਜਾਊਗਾ ਉਸ ਲੜੀ ਦੇ ਤਹਿਤ ਅਸੀਂ ਲਗਾਤਾਰ ਲੋਕਾਂ ਚ ਵੀ ਜਾ ਰਹੇ ਹਾਂਗੇ ਅੱਜ ਵੀ ਮੈਂ ਇਸ ਅਪਰੇਸ਼ਨ ਦਾ ਹਿੱਸਾ ਬਣਿਆ ਔਰ ਕੱਲ ਵੀ ਮੈਂ ਇੱਕ ਜਗ੍ਹਾ ਤੇ ਜਾ ਕੇ ਆਇਆਗਾ ਪ੍ਰਸ਼ਾਸਨ ਬੜੇ ਅੱਛੇ ਤਰੀਕੇ ਦੇ ਨਾਲ ਬੜੀ ਮੁਸਤੱਦੀ ਦੇ ਨਾਲ ਕੰਮ ਕਰ ਰਿਹਾ ਹੈਗਾ ਔਰ ਰਿਜ਼ਲਟ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ ਮੈਂ ਹੁਣੇ ਸੀਐਮਓ ਸਾਹਿਬ ਸਾਡੇ ਬੈਠੇ ਨੇਗੇ ਮੈਂ ਪੁੱਛ ਕੇ ਆਇਆ ਸੀ ਕਿ 10 ਬੈੱਡ ਦਾ ਹਸਪੀਟਲ ਆ ਜਿਹੜਾ ਕਿ ਨਸ਼ਾ ਸੜੂ ਕੇਂਦਰ ਆ ਰੋਪੜ ਦਾ 10 ਦੇ 10 ਜਿਹੜੇ ਦੇ ਮਰੀ ਜਿਹੜੇ ਵੱਡੇ ਮਗਰ ਮਾਸ ਤੋਂ ਛੋਟੇ ਛੋਟੇ ਪੈਡਲਰ ਤੱਕ ਆਉਂਦਾ ਸੀ ਜਾਂ ਵੱਡੇ ਪੈਡਲਰ ਤੱਕ ਆਉਂਦਾ ਸੀਗਾ ਉਹ ਚੇਨ ਟੁੱਟੀ ਆ ਜਦੋਂ ਚੇਨ ਟੁੱਟੀ ਆ ਤਾਂ ਜਿਹੜਾ ਨਸ਼ੇੜੀ ਬਦਲਾਗਾ ਜਿਹਨੂੰ ਆਪਾਂ ਕਈ ਵਾਰ ਨਫ਼ਰਤ ਕਰਦੇ ਆ ਮੈਂ ਸਮਝਦਾ ਨਫ਼ਰਤ ਨਹੀਂ ਕਰਨੀ ਚਾਹੀਦੀ ਉਹਦੇ ਨਾਲ ਹਮਦਰਦੀ ਪ੍ਰਯਾਪਤੀ ਰੱਟਾਉਣਾ ਚਾਹੀਦਾਗਾ ਉਸ ਸਾਰੇ ਵਿਅਕਤੀ ਜਿਹੜੇ ਨੇਗੇ ਉਹ ਆਕੇ ਹਸਪੀਟਲ ਦੇ ਦਾਖਲ ਹੋ ਰਹੇ ਨੇਗੇ ਮੈਂ ਤਾਂ ਇਸ ਮੀਟਿੰਗ ਦੇ ਦੌਰਾਨ ਵੀ ਸਾਰੇ ਅਫਸਰ ਸਹਿਬਾਨ ਨੂੰ ਬੇਨਤੀ ਕੀਤੀ ਆ ਚਾਹੇ ਸਿਵਲ ਦੇ ਚਾਹੇ ਪੁਲਿਸ ਦੇ ਕਿ ਜਿਹੜਾ ਵੀ ਕੋਈ ਵਿਅਕਤੀ ਇਸ ਨਸ਼ੇ ਦੀ ਦਲਦਲ ਚ ਫਸ ਗਿਆ ਇਸ ਨਸ਼ੇ ਦੇ ਚੁੰਬਰ ਚ ਫਸ ਗਿਆ ਉਹਨੂੰ ਆਪਾਂ ਹਮਦਰਦੀ ਭਰਿਆ ਪਤੀਰਾ ਬਣਾ ਕੇ ਉਹਨੂੰ ਹਸਪੀਟਲ ਚ ਦਾਖਲ ਕਰਾਈਏ ਉਹਦਾ ਹਮਦਰਦੀ ਨਾਲ ਇਲਾਜ ਕਰਾਈਏ ਹੋਰ ਜਿਹੜਾ ਡਰੱਗ ਪੈਡਲਰ ਆ ਉਹਦੇ ਨਾਲ ਸਖਤੀ ਨਾਲ ਵਾਰ ਕਰੀਏ ਉਹਨੂੰ ਸਖਤ ਸਜ਼ਾ ਦਿਵਾਈਏ ਉਹਦੇ ਖਿਲਾਫ ਸਖਤ ਐਕਸ਼ਨ ਲਈਏ ਸੋ ਇਹ ਮੈਂ ਜਿਹੜਾ ਅੱਜ ਦੀ ਮੀਟਿੰਗ ਚ ਫੈਸਲਾ ਕੀਤਾ ਉਹਦੇ ਨਾਲ ਦੀ ਨਾਲ ਅਕਾਉਂਟੇਬਿਲਟੀ ਜਿਹੜੀ ਆ ਲੋਕਾਂ ਦੀ ਜਿਹੜੇ ਅਫਸਰ ਸਾਹਿਬਾਨ ਨੇ ਉਹਨਾਂ ਨੇ ਤੈਅ ਕੀਤੀ ਹੈ ਕਿ ਬਿਲਕੁਲ ਕੋਈ ਵੀ ਵਿਅਕਤੀ ਜਿਹੜਾ ਨਸ਼ਾ ਤਸਕਰ ਨੂੰ ਬਚਾਉਂਦਾ ਨਜ਼ਰ ਪਾਇਆ ਗਿਆ ਜਾ ਜਿਹੜਾ ਦੇਖਿਆ ਗਿਆ ਕਿ ਹਾਂ ਇਹਨੇ ਕਿਸੇ ਨਾ ਕਿਸੇ ਰੂਪ ਚ ਕੋਈ ਐਵੀਡੈਂਸ ਡਿਸਟਰੋਏ ਕਰਨ ਦੀ ਕੋਸ਼ਿਸ਼ ਕੀਤੀ ਆ ਕੋਈ ਸਬੂਤ ਮਟਾਉਣ ਦੀ ਕੋਸ਼ਿਸ਼ ਕੀਤੀ ਆ ਜਾਂ ਕਿਸੇ ਨੂੰ ਬਚਾਉਣ ਦਾ ਯਤਨ ਕੀਤਾ ਜਿਹੜਾ ਡਰੱਗ ਪੈਡਲਰ ਆ ਤਾਂ ਉਹਦੇ ਖਿਲਾਫ ਵੀ ਉਹੀ ਕਾਰਵਾਈ ਹੋਊਗੀ ਜਿਹੜਾ ਡਰੱਗ ਪੈਡਲਰ ਦੇ ਖਿਲਾਫ ਹੋਊਗੀ ਕੋਈ ਵੀ ਵਿਅਕਤੀ ਜਿਹੜਾ ਉਹ ਵਕਸ਼ਿਆ ਨਹੀਂ ਜਾਊਗਾ ਸੋ ਮੈਂ ਬੜਾ ਪੋਜ਼ਿਟਿਵ ਹਾਸ ਨੋਟ ਦੇ ਉੱਤੇ ਕਿ ਸੀਐਮਓ ਸਾਹਿਬ ਨੇ ਦੱਸਿਆ ਕਿ ਅਸੀਂ ਪੂਰਾ ਪ੍ਰਬੰਧ ਕੀਤਾ ਹੋਇਆ ਔਰ ਖਾਸ ਕਰਕੇ ਡੀਸੀ ਸਹਿਵਾਨ ਹਮਾਂਸ਼ੂ ਜੈਨ ਜੀ ਦਾ ਧੰਨਵਾਦ ਕਰਨਾ ਚਾਹੁੰਨਾ ਕਿ ਇਹਨਾਂ ਨੇ ਦੱਸਿਆ ਕਿ ਅਸੀਂ ਇੱਕ ਹੋਸਟਲ ਜਿਹੜਾ ਇੱਕ ਯੂਥ ਦਾ ਹੋਸਟਲ ਉਹਨੂੰ ਵੀ ਤਿਆਰ ਕੀਤਾ ਗਿਆ ਤਾਂ ਕਿ ਉਸ ਹੋਸਟਲ ਦੇ ਵਿੱਚ ਜੇਕਰ ਕੋਈ ਜ਼ਿਆਦਾ ਗਿਣਤੀ ਵਧਦੀ ਆ ਤਾਂ ਟੈਂਪਰੇਰੀ ਤੌਰ ਤੇ ਇੱਕ ਹੋਸਟਲ ਦਾ ਜਾਂ ਇੱਕ ਕਮਿਊਨਿਟੀ ਸੈਂਟਰ ਦਾ ਵੀ ਪ੍ਰਬੰਧ ਕੀਤਾ ਗਿਆ ਗਿਆ ਤਾਂ ਕਿ ਜੇਕਰ ਮਰੀਜ਼ਾਂ ਦੀ ਸੰਖਿਆ ਹੋਰ ਵਧਦੀ ਆ ਤਾਂ ਅਸੀਂ ਉਹਦੇ 'ਚ ਜਿਹੜਾ ਹੈਗਾ ਪੋਜ਼ਿਟਿਵ ਮੋਡ ਦੇਤੇ ਉਹਨਾਂ ਨੂੰ ਜਿਹੜਾ ਦਾਖਲ ਕਰਕੇ ਉਹਨਾਂ ਦਾ ਇਲਾਜ ਕਰ ਸਕਦੇ ਆ ਸੋ ਇਸ ਤੋਂ ਬਿਨਾ ਇਹ ਵੀ ਗੱਲ ਨਿਕਲ ਕੇ ਆਈ ਆ ਕਿ ਜਿਹੜਾ ਓਡ ਸੈਂਟਰ ਦੇ ਅੰਦਰ ਓਡ ਸੈਂਟਰ ਨੇਗੇ ਉਹਨਾਂ ਦੇ ਅੰਦਰ ਵੀ ਕਾਫੀ ਗਿਣਤੀ 'ਚ ਮਰੀਜ਼ ਆਉਣ ਲੱਗੇ ਦੇ ਕੋਈ ਮਰੀਜ਼ ਹੁੰਦਾ ਜਿਹੜਾ ਕੰਜ਼ਿਊਮਰ ਆ ਜ ਜਿਹਨੂੰ ਆਪਾਂ ਨਸ਼ੇੜੀ ਕਹਿ ਦਨੇ ਆਗੇ ਤੋਂ ਅਲਟੀਮੇਟਲੀ ਹੁੰਦਾ ਤਾਂ ਕਿਸੇ ਬਿਮਾਰੀ ਦਾ ਸ਼ਿਕਾਰ ਆ ਕਿਸੇ ਨਾ ਕਿਸੇ ਡਿਪਰੈਸ਼ਨ ਦਾ ਸ਼ਿਕਾਰ ਆ ਕੋਈ ਨਾ ਕੋਈ ਉਹਨੂੰ ਮਰਜ਼ ਲੱਗੀ ਹੋਈ ਹੈ ਇਸੇ ਗੱਲ ਕਰਕੇ ਉਹ ਨਸ਼ਾ ਲੈਂਦਾਗਾ ਸੋ ਉਹਨਾਂ ਦੀ ਗਿਣਤੀ ਜਿਹੜੀ ਹੁਣ ਵਧੀਆ ਪਿਛਲੇ ਹਫਤੇ ਚ ਵਧੀਆ ਸੋ ਇਸ ਗੱਲ ਦਾ ਸੰਕੇਤ ਆ ਕਿ ਸਪਲਾਈ ਚੇਨ ਜਿਹੜੀ ਆ ਉਹ ਟੁੱਟ ਚੁੱਕੀ ਹੈ ਤਾਂ ਹੀ ਉਹ ਜੇ ਉਹਨਾਂ ਨੂੰ ਨਸ਼ਾ ਨਹੀਂ ਮਿਲਦਾ ਜੇ ਉਹਨਾਂ ਦੇ ਸਰੀਰ ਦੇ ਅੰਦਰ ਉਹਦੀ ਬਾਡੀ ਦੇ ਅੰਦਰ ਵਿਡਡਰਾਲ ਆ ਰਹੇ ਨੇ ਤਾਂ ਹੀ ਉਹ ਸਾਰੇ ਆ ਕੇ ਜਿਹੜੇ ਨੇ ਨਸ਼ਾ ਕੇਂਦਰਾ ਚ ਓਟ ਕੇਂਦਰਾ ਚ ਆਪਣੀ ਦਵਾਈ ਲੈ ਰਹਿਣਗੇ ਕਾਫੀ ਵੱਡਾ ਅੰਕੜਾ ਜਿਹੜਾ ਉਹ ਸਾਹਮਣੇ ਆਏਗਾ ਸੋ ਉਹਦੇ ਲਈ ਮੈਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਇਹਨਾਂ ਨੇ ਬੜਾ ਪੁਖਤਾ ਇੰਤਜ਼ਾਮ ਕੀਤਾਗਾ ਦੱਸਿਆ ਕਿ ਲਗਭਗ ਆਉਣ ਵਾਲੇ 3 ਮਹੀਨਿਆਂ ਦੀ ਮੈਡੀਸਨ ਜਿਹੜੀ ਆ ਉਹ ਆਲਰੇਡੀ ਸਟੋਰ ਕੀਤੀ ਆ ਤਾਂ ਕਿ ਇਹ ਜਿਹੜੀ ਜਦੋਂ ਚੇਨ ਟੁੱਟੂਗੀ ਕੋਈ ਕੈਜ਼ੁਐਲਟੀ ਨਾ ਹੋਵੇ ਜੇ ਕੋਈ ਜਦੋਂ ਚੇਨ ਟੁੱਟਦੀ ਆ ਕੋਈ ਨਾ ਕੋਈ ਕੈਜ਼ੁਐਲਟੀ ਹੁੰਦੀ ਆ ਕੋਈ ਨਾ ਕੋਈ ਜਿਹੜਾ ਇਹਦੇ ਵਿੱਚ ਬਿਲਡਰਾਲ ਆਉਂਦੇ ਨੇ ਕਿਤੇ ਨਾ ਕਈ ਵਾਰ ਉਹ ਮੌਦਾ ਸ਼ਿਕਾਰ ਹੋ ਜਾਂਦਾ ਉਹਨੂੰ ਬਚਾਉਣ ਦੇ ਲਈ ਇਹ ਲੱਗੇ ਹੋਏ ਨੇ ਮੇਰੀ ਤਾਂ ਤੁਹਾਡੇ ذریعے ਪੂਰੀ ਪ੍ਰੈਸ ਦੇ ذریعے ਸਾਰੇ ਰੋਪੜ ਦੇ ਵਾਸੀਆਂ ਨੂੰ ਇਹ ਅਪੀਲ ਆ ਜੇਕਰ ਤੁਹਾਡਾ ਕੋਈ ਨੇੜਲਾ ਸਾਥੀ ਕੋਈ ਪਰਿਵਾਰ ਦਾ ਮੈਂਬਰ ਇਸ ਦਲਦਲ ਚ ਫਸ ਗਿਆ ਇਸ ਟਰੈਪ ਚ ਆ ਗਿਆ ਨਸ਼ੇ ਦੇ ਟਰੈਪ ਚ ਆ ਗਿਆ ਤਾਂ ਉਹਨੂੰ ਤੁਰੰਤ ਤੁਰੰਤ ਅਫਸਰ ਸਾਹਿਬਾਨ ਨਾਲ ਸੰਪਰਕ ਕਰੋ ਤੁਰੰਤ ਜਿਹੜਾ ਡਾਕਟਰ ਸਾਹਿਬਾਨ ਨਾਲ ਸੰਪਰਕ ਕਰੋ ਉਹਦਾ ਇਲਾਜ ਕਰਾਈਏ ਆਪਾਂ ਕਿ ਜੇ ਆਪਾਂ ਇੱਕ ਜਿਹੜਾ ਐਡਿਕਟ ਆ ਉਹਦਾ ਇਲਾਜ ਕਰਾਵਾਂਗੇ ਔਰ ਦੂਜੇ ਪਾਸੇ ਨਸ਼ੇ ਤਸਕਰ ਨੂੰ ਫੜਾਂਗੇ ਤਾਂ ਅਲਟੀਮੇਟਲੀ ਚੇਂਜ ਜਿਹੜੀ ਆ ਬ੍ਰੇਕ ਹੋ ਜੂ ਖਤਮ ਹੋ ਜੂ ਤਾਂ ਰੋਪੜ ਜਿਹੜਾ ਉਹ ਨਸ਼ਾ ਮੁਕਤ ਡਿਸਟ੍ਰਿਕਟ ਬਣ ਜੂ ਮੈਨੂੰ ਅਫਸਰ ਸਾਹਿਬਾਨ ਨੇ ਜਿਹੜਾ ਬਿਲਕੁਲ ਵਿਸ਼ਵਾਸ ਦਿਵਾਇਆਗਾ ਕਿ ਆ ਉਹਨਾਂ ਨਾਲੇ ਸਮੇਂ ਦੇ ਅੰਦਰ ਰੋਪੜ ਨੂੰ ਪੂਰੇ ਡਿਸਟ੍ਰਿਕਟ ਨੂੰ ਜਿਹੜਾ ਹੈਗਾ ਉਹ ਨਸ਼ਾ ਮੁਕਤ ਬਣਾ ਕੇ ਅਸੀਂ ਸਾਹ ਲਵਾਂਗੇ ਦਿਨ ਰਾਤ ਕੰਮ ਕਰਾਂਗੇ ਮੈਂ ਸਾਰੇ ਅਫਸਰ ਸਾਹਿਬਾਨ ਦਾ ਧੰਨਵਾਦ ਕਰਨਾ ਚਾਹੁੰਦਾ ਥੈਂਕ ਯੂ ਜੀ ਐਨੀ ਕੁਐਸਚਨ ਫਰਮ ਦ ਪੱਬਲਿਕ